ਦੇਖੋ, ਅੱਜ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਨੇ 200-300 ਪੇਡ ਵਰਕਰ ਲੈ ਕੇ ਇੱਕ ਇਵੈਂਟ ਕੀਤੀ ਹੈ, ਯੁੱਧ ਨਸ਼ਿਆਂ ਵਿਰੁੱਧ ਪਾਰਟ 2। ਤੇ ਅੱਜ ਤੱਕ ਆਮ ਆਦਮੀ ਪਾਰਟੀ ਨੇ ਤੇ ਪੰਜਾਬ ਸਰਕਾਰ ਨੇ ਪੰਜਾਬੀਆਂ ਨੂੰ ਇਹ ਨਹੀਂ ਦੱਸਿਆ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪਾਰਟ 1 ਸੀ, ਉਹਦੀ ਪ੍ਰਾਪਤੀ ਕੀ ਹੈ। ਤੇ ਸਰਟੀਫਿਕੇਟ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦਿੱਤਾ। ਪਹਿਲੀ ਵਾਰ ਹੋਇਆ ਕਿ ਕਿਸੇ ਦੇਸ਼ ਦੀ ਹਾਈ ਕੋਰਟ ਨੇ ਕਿਸੇ ਸੂਬਾ ਸਰਕਾਰ ਨੂੰ ਇਹ ਗੱਲ ਕਹੀ ਹੋਵੇ ਕਿ ਸੂਬੇ ਦੇ ਵਿੱਚ ਇਸ ਤਰੀਕੇ ਲੱਗ ਰਿਹਾ ਕਿ ਨਸ਼ਾ ਸਰਕਾਰ ਵਿਕਾ ਰਹੀ ਹੈ, ਤੇ ਡੀਜੀਪੀ ਸਾਹਿਬ ਨੂੰ ਬੁਲਾ ਕੇ ਮਾਫੀ ਮੰਗਾਈ ਗਈ। ਤੇ ਦੂਜਾ ਜਿਹੜਾ ਵੱਡਾ ਸਵਾਲ, ਉਹ ਸਵਾਲ ਇਹ ਹੈ ਕਿ ਫੰਕਸ਼ਨ ਤਾਂ ਸੀ ਇਹ ਪੰਜਾਬ ਸਰਕਾਰ ਦਾ, ਸਰਕਾਰੀ ਖਜ਼ਾਨੇ ਤੇ ਬੋਝ ਪਾ ਕੇ ਇਵੈਂਟ ਕੀਤੀ ਜਾ ਰਹੀ ਹੈ, ਤੇ ਉੱਥੇ ਚੀਫ ਗੈਸਟ ਕਿਹਨੂੰ ਬੁਲਾਇਆ? ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਸਾਹਿਬ ਨੂੰ, ਜਿਹੜੇ ਕਿਸੇ ਸੰਵਿਧਾਨਿਕ ਅਹੁਦੇ ਤੇ ਨਹੀਂ। ਇਹ ਤਾਂ ਹੁਣ ਪੰਜਾਬ ਦੇ ਮੁੱਖ ਸਕੱਤਰ ਦੱਸਣਗੇ ਕਿ ਪੰਜਾਬ ਸਰਕਾਰ ਦੇ ਖਰਚੇ ਤੇ ਇਹ ਪੋਲੀਟੀਕਲ ਪ੍ਰੋਗਰਾਮ ਕਿਉਂ ਕੀਤੇ ਜਾ ਰਹੇ। ਕਿਉਂਕਿ ਅਗਰ ਤਾਂ ਹੋਵੇ ਆਮ ਆਦਮੀ ਪਾਰਟੀ ਦਾ ਫੰਕਸ਼ਨ, ਜਿਹਨੂੰ ਮਰਜ਼ੀ ਸੱਦੋ, ਕੋਈ ਆਪੱਤੀ ਹੈ ਨਹੀਂ। ਪਰ ਪੰਜਾਬ ਸਰਕਾਰ ਦੇ ਫੰਕਸ਼ਨ ਦੀ ਪ੍ਰਧਾਨਗੀ ਅਰਵਿੰਦ ਕੇਜਰੀਵਾਲ ਕਰਨ, ਜਿਹੜੇ ਕਿਸੇ ਸੰਵਿਧਾਨਿਕ ਅਹੁਦੇ ਤੇ ਹੀ ਨਾ ਹੋਣ, ਇਹ ਇੱਕ ਬਹੁਤ ਵੱਡੀ ਜਵਾਬਦੇਹੀ ਖੜੀ ਕਰਦਾ। ਔਰ ਜਿਸ ਫੰਕਸ਼ਨ ਤੇ, ਜਿਹੜਾ ਪੰਜਾਬ ਸਰਕਾਰ ਦਾ ਫੰਕਸ਼ਨ ਹੈ, ਉਹ 'ਚ ਅਰਵਿੰਦ ਕੇਜਰੀਵਾਲ ਨੇ ਦੋ ਵੱਡੇ ਝੂਠ ਬੋਲੇ ਤੇ ਇੱਕ ਝੂਠ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਜਿਹੜਾ ਪੰਜਾਬ ਸਰਕਾਰ ਨੇ ਹਲਫਨਾਮਾ ਦਾਖਲ ਕੀਤਾ, ਉਹਦੇ ਉਲਟ ਬੋਲਿਆ। ਇਹ ਤਾਂ ਫਿਰ ਪਰਜਰੀ ਹੋ ਗਈ ਮੁੱਖ ਸਕੱਤਰ ਸਾਹਿਬ, ਕਿਉਂਕਿ ਅਰਵਿੰਦ ਕੇਜਰੀਵਾਲ ਤਾਂ ਕਹਿੰਦੇ ਜੀ ਪੰਜਾਬ 'ਚ ਤਾਂ ਅਸੀਂ ਐਡੀਆਂ ਵੱਡੀਆਂ ਕਾਰਵਾਈਆਂ ਕਰਤੀਆਂ, ਨਸ਼ਾ ਤਸਕਰਾਂ ਦੇ ਵੱਡੇ ਵੱਡੇ ਮਹਿਲ ਢਾਤੇ, ਉਹਨਾਂ ਦੇ ਵੱਡੇ ਦਫ਼ਤਰ ਢਾਤੇ, ਪਰ ਪੰਜਾਬੀਆਂ ਨੇ ਤਾਂ ਦੇਖਿਆ ਨਹੀਂ ਕੋਈ ਕਿ ਐਸਾ ਕੋਈ ਵੱਡਾ ਮਹਿਲ ਢਹਿਆ ਹੋਵੇ, ਕੋਈ ਵੱਡਾ ਦਫ਼ਤਰ ਢਹਿਆ ਹੋਵੇ। ਹਾਂ, ਗਲੀਆਂ 'ਚ ਜਾ ਕੇ ਦੋ ਚਾਰ ਚੌਂਤਰੇ ਜ਼ਰੂਰ ਢਾਏ ਨੇ, ਜਿਹਨੂੰ ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਹਲਫਨਾਮਾ ਦਾਖਲ ਕਰਕੇ ਕਿਹਾ ਕਿ ਇਹ ਕਾਰਵਾਈ ਯੁੱਧ ਨਸ਼ਿਆਂ ਵਿਰੁੱਧ ਨਹੀਂ ਕੀਤੀ ਗਈ, ਇਹ ਕਾਰਵਾਈ ਸਿਰਫ ਤੇ ਸਿਰਫ ਜਿਹੜੀ ਮਿਊਨਿਸਪਲ ਬਿਲਡਿੰਗ ਨਾਰਮਸ ਹੈ, ਜਿਹੜੇ ਉਹ ਨਾਰਮਸ ਤੋਂ ਬਾਹਰ ਜਾ ਕੇ ਬਿਲਡਿੰਗ ਬਣੀ ਸੀ, ਉਹਦੀ ਕੀਤੀ ਹੈ। ਫਿਰ ਮੈਂ ਅੱਜ ਪੁੱਛਣਾ ਚਾਹੁੰਦਾ ਕਿ ਪੰਜਾਬ ਸਰਕਾਰ ਦੇ ਫੰਕਸ਼ਨ 'ਚ ਅਰਵਿੰਦ ਕੇਜਰੀਵਾਲ ਨੇ ਕਿਉਂ ਝੂਠ ਬੋਲਿਆ? ਕਿਉਂਕਿ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਤਾਂ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਕੋਈ ਘਰ ਹੀ ਨਹੀਂ ਢਾਇਆ, ਫਿਰ ਐਡਾ ਵੱਡਾ ਝੂਠ ਕਿਉਂ? ਤੇ ਫਿਰ ਅਰਵਿੰਦ ਕੇਜਰੀਵਾਲ ਸਾਹਿਬ ਕਹਿੰਦੇ ਜੀ ਅਸੀਂ ਬਿਕਰਮ ਮਜੀਠੀਆ ਨੂੰ ਅੰਦਰ ਦਿੱਤਾ। ਕੇਜਰੀਵਾਲ ਸਾਹਿਬ, ਕਾਹ 'ਚ ਦਿੱਤਾ? ਆਮਦਨ ਤੋਂ ਵੱਧ ਜਾਇਦਾਦ ਦੇ ਕੇਸ 'ਚ। ਸਟੇਜ ਤੇ ਖੜ ਕੇ ਇਹ ਵੀ ਤਾਂ ਦੱਸਣਾ ਸੀ ਲੋਕਾਂ ਨੂੰ ਕਿ ਮੈਂ, ਅਰਵਿੰਦ ਕੇਜਰੀਵਾਲ ਨੇ ਬਿਕਰਮ ਮਜੀਠੀਆ ਤੋਂ ਲਿਖਤੀ ਮਾਫੀ ਮੰਗੀ ਹੈ ਡਰੱਗ ਦੇ ਕੇਸ 'ਚ। ਮਤਲਬ ਤੁਸੀਂ ਸਮਝਦੇ ਹੋ ਕਿ ਪੰਜਾਬ ਨੂੰ ਜੋ ਮਰਜ਼ੀ ਪਰੋਸੀ ਜਾਈਏ, ਪੰਜਾਬੀ ਤੁਹਾਡੀ ਗੱਲਾਂ 'ਚ ਆ ਜਾਣਗੇ। ਫਿਰ ਝੂਠ ਦੇ ਮੁਸ਼ਾਇਰੇ 'ਚ ਸ਼ਾਮਲ ਹੋ ਗਏ ਮੁੱਖ ਮੰਤਰੀ ਭਗਵੰਤ ਮਾਨ। ਭਗਵੰਤ ਮਾਨ ਸਾਹਿਬ ਜਿਹੜੇ 2022 'ਚ ਕਹਿੰਦੇ ਸੀ ਕਿ ਨਸ਼ਾ ਪੰਜਾਬ 'ਚ ਬਣਦਾ ਹੈ, ਕਿਹੜੀਆਂ ਫੈਕਟਰੀਆਂ 'ਚ ਬਣਦਾ ਮੈਨੂੰ ਪਤਾ, ਮੈਂ ਸਰਕਾਰ 'ਚ ਆ ਕੇ ਕਾਰਵਾਈ ਕਰੂੰ। ਕਿਹੜੀ ਫੈਕਟਰੀ ਫੜੀ ਹੈ ਮਾਨ ਸਾਹਿਬ? 2022 ਤੋਂ ਲੈ ਕੇ 2026 ਆ ਗਿਆ, ਇੱਕ ਫੈਕਟਰੀ ਦਾ ਨਾਂ ਤਾਂ ਦੱਸੋ। ਕੀ ਉਹਨਾਂ ਨਾਲ ਸਮਝੌਤਾ ਹੋ ਗਿਆ? ਕੀ ਕੋਈ ਗਿਵ ਐਂਡ ਟੇਕ ਹੋ ਗਿਆ? ਕਿਉਂਕਿ ਅੱਜ ਤਾਂ ਤੁਸੀਂ ਮੰਨਿਆ ਕਿ ਅਸੀਂ ਤਾਂ ਨਸ਼ਾ ਪੰਚਾਇਤਾਂ ਦੇ ਸਹਿਯੋਗ ਨਾਲ ਖਤਮ ਕਰਾਂਗੇ, ਹੁਣ ਅਸੀਂ ਪੈਦਲ ਮਾਰਚ ਕੱਢਾਂਗੇ। ਮਤਲਬ 4 ਸਾਲ ਦੀ ਕਾਰਗੁਜ਼ਾਰੀ ਨਿਲ ਹੈ।
ਕੋਈ ਨਸ਼ੇ ਦੇ ਵਿਰੁੱਧ ਕਾਰਵਾਈ ਨਹੀਂ ਹੋਈ, ਕੋਈ ਨਸ਼ੇ ਦੀ ਤੁਸੀਂ ਫੈਕਟਰੀ ਨਹੀਂ ਫੜੀ। ਸੋ ਜਿਸ ਤਰੀਕੇ ਦੀਆਂ ਗੱਲਾਂ ਆਮ ਆਦਮੀ ਪਾਰਟੀ, ਜਿਹੜਾ ਝੂਠ ਪੰਜਾਬੀਆਂ ਨੂੰ ਪਰੋਸਣਾ ਚਾਹੁੰਦੀ ਹੈ, ਪੰਜਾਬੀ ਸਭ ਸਮਝਦੇ ਨੇ। ਜਿਹੜੇ ਲੋਕਾਂ ਦੇ ਨਾਲ ਵਾਅਦੇ ਕੀਤੇ ਨੇ, ਉਹ ਵਾਅਦਿਆਂ ਤੇ ਆ ਕੇ ਗੱਲ ਕਰੋ। ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕਰਨਾ ਚਾਹੁੰਦਾ, ਜਿਹੜਾ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਜਾਂ ਅਕਾਲੀ ਦਲ ਦਾ ਫੋਬੀਆ ਭਗਵੰਤ ਮਾਨ ਨੂੰ ਹੋਇਆ, ਇਹ ਸਪਸ਼ਟ ਦਰਸਾਉਂਦਾ ਕਿ ਪੰਜਾਬ ਦੇ ਲੋਕ ਖੇਤਰੀ ਪਾਰਟੀ ਦੇ ਨਾਲ ਖੜੇ ਨੇ ਔਰ ਇਹੀ ਚੀਜ਼ ਨੇ ਆਮ ਆਦਮੀ ਪਾਰਟੀ ਦੀ ਨੀਂਦ ਹਰਾਮ ਕੀਤੀ ਹੈ, ਤਾਂ ਹੀ ਸਾਰਾ ਫੋਕਸ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਹੈ। ਸੋ ਮੇਰੀ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਹੈ ਕਿ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਇਹ ਪੂਰੇ ਕਰ ਦਿਓ, ਨਹੀਂ ਪੰਜਾਬੀਆਂ ਨੇ ਮਾਫ ਨਹੀਂ ਕਰਨਾ, ਕਿਉਂਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਕੀ ਸਥਿਤੀ ਹੈ ਸਾਰਿਆਂ ਦੇ ਸਾਹਮਣੇ, ਹਰ ਰੋਜ਼ ਕਤਲ ਹੋ ਰਿਹਾ। ਨਸ਼ਿਆਂ ਤੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਲੀਅਰ ਕਰਤਾ, ਕਰਜ਼ਾ 4.5 ਲੱਖ ਕਰੋੜ ਹੋ ਗਿਆ। ਸੋ ਪੰਜਾਬ ਨੂੰ ਆਮ ਆਦਮੀ ਪਾਰਟੀ ਦੀ ਦੇਣ ਕੀ ਹੈ, ਇਹ ਵੀ ਤਾਂ ਕਿਰਪਾ ਕਰਕੇ ਦੱਸਿਆ ਕਰੋ ਨਾ। ਕੀ ਸਿੱਖਿਆ ਕ੍ਰਾਂਤੀ ਲਿਆਂਦੀ? ਹਸਪਤਾਲਾਂ 'ਚ ਇਹ ਹਾਲ ਨੇ ਕਿ ਬਿਜਲੀ ਹੈ ਨਹੀਂ, ਆਪਰੇਸ਼ਨ ਥੀਏਟਰਾਂ 'ਚ ਡਿਲੀਵਰੀਆਂ ਫਰਸ਼ਾਂ ਤੇ ਹੋ ਰਹੀਆਂ ਨੇ। ਆਪਾਂ ਕੀਤਾ ਕੀ ਹੈ ਪੰਜਾਬ ਵਾਸਤੇ? ਕੱਲੀਆਂ ਗੱਲਾਂ ਗੱਲਾਂ ਦਾ ਕੜਾਹ ਬਣਾਇਆ, ਮਿੱਠਾ ਦੱਬ ਕੇ ਪਾਇਆ ਤੇ ਮਿਲਿਆ ਪੰਜਾਬ ਨੂੰ ਇਹ ਚੋਂ ਕੱਖ ਵੀ ਨਹੀਂ। ਸੋ ਖੜੇ ਹੋ ਕੇ ਪੰਜਾਬੀਆਂ ਨੂੰ ਜਵਾਬ ਦਿਓ ਅੱਖਾਂ 'ਚ ਅੱਖਾਂ ਪਾ ਕੇ। ਇਹ ਗੱਲਾਂ ਦੇ ਨਾਲ ਹੁਣ ਪੰਜਾਬੀਆਂ ਨੇ ਤੁਹਾਨੂੰ ਮਾਫ ਨਹੀਂ ਕਰਨਾ।